ਸਤਿ ਸ਼੍ਰੀ ਅਕਾਲ ਦੋਸਤੋ, Punjabi Zone ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ। ਉਮੀਦ ਕਰਦਾ ਤੁਸੀਂ ਸਾਰੇ ਰਾਜੀ ਬਾਜੀ ਹੋਵੋਗੇ। ਦੋਸਤੋ, ਅੱਜ ਇੱਕ ਬੜੀ ਖਾਸ ਵੀਡੀਓ ਲੈ ਕੇ ਆਇਆ ਮੈਂ। ਅੱਜ ਅਸੀਂ ਆਪਣੇ ਧਰਮ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਲੋਕ ਦੇਖੇ ਆ ਵੀ ਜਿਹੜਿਆਂ ਨੇ ਗੱਦਾਰੀਆਂ ਕੀਤੀਆਂ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਡੋਗਰਿਆਂ ਨੇ ਗੱਦਾਰੀਆਂ ਕੀਤੀਆਂ, ਖੁਦ ਗੁਰੂ ਸਾਹਿਬਾਨਾਂ ਦੇ ਭਰਾਵਾਂ ਦੇ ਵੱਲੋਂ ਗੱਦਾਰੀਆਂ ਕੀਤੀਆਂ ਗਈਆਂ। ਬਹੁਤ ਸਾਰੇ ਇਦਾਂ ਦੇ ਕਰੈਕਟਰ ਸੀ ਜਿਹੜੇ ਸਿੱਖ ਧਰਮ ਦੇ ਵਿੱਚ ਹੋ ਕੇ ਵੀ ਸਿੱਖਾਂ ਦੇ ਨਹੀਂ ਹੋਏ, ਪਰ ਉੱਥੇ ਹੀ ਗੈਰ ਸਿੱਖਾਂ ਨੇ ਸਿੱਖਾਂ ਦਾ ਬੜਾ ਸਾਥ ਦਿੱਤਾ। ਇਦਾਂ ਦੇ ਵੀ ਕਈ ਲੋਕ ਸੀ। ਮੈਂ ਗੱਲ ਕਰ ਰਿਹਾ Muslmaan ਭਾਈਚਾਰੇ ਦੀ, ਅਜਿਹੇ ਲੋਕ ਜਿਨ੍ਹਾਂ ਨੇ ਸਿੱਖ ਧਰਮ ਦੇ ਵਿੱਚ ਆਪਣਾ ਯੋਗਦਾਨ ਪਾਇਆ। ਤੇ ਅੱਜ ਅਸੀਂ Muslmaan ਭਾਈਚਾਰੇ ਨੂੰ, ਜ਼ਿਆਦਾ ਤਬਕੇ ਨੂੰ, ਜਿਹੜਾ Muslmaan ਭਾਈਚਾਰਾ ਉਹਨਾਂ ਨੂੰ ਮਾੜਾ ਕਹਿ ਦਿੰਨੇ ਆ। ਮੈਨੂੰ ਇੱਕ ਇਸ ਵਾਰ ਸ਼ਹੀਦੀ ਦਿਹਾੜੇ ਦੇ ਉੱਤੇ ਇੱਕ ਪੈਂਪਲੇਟ ਮਿਲਿਆ, ਆਹ ਵਾਲਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਦੇ ਉੱਤੇ ਮੁਸਲਮਾਨਾਂ ਦੇ ਵੱਲੋਂ ਲੰਗਰ ਲਗਾਇਆ ਗਿਆ ਸੀ, ਉੱਥੇ ਜਾਣ ਦਾ ਸਬੱਬ ਮਿਲਿਆ ਤਾਂ ਉੱਥੇ ਉਹਨਾਂ ਨੇ ਪੈਂਪਲੇਟ ਦਿੱਤਾ ਤੇ ਇਹਦੇ ਵਿੱਚ ਲਿਖਿਆ ਹੋਇਆ ਕਿ Muslmaan ਲੋਕ ਜਿਹੜੇ ਨੇ ਉਹਨਾਂ ਨੇ ਸਿੱਖ ਧਰਮ ਦੇ ਵਿੱਚ ਕਿੱਥੇ-ਕਿੱਥੇ ਯੋਗਦਾਨ ਪਾਇਆ, ਕਿ ਸਾਰੇ Muslmaan ਮਾੜੇ ਹੁੰਦੇ ਨੇ ਜਾਂ ਸਾਰੇ Sikh ਮਾੜੇ ਹੁੰਦੇ ਨੇ। ਇਹ ਇੱਕ ਬਹੁਤ ਵੱਡਾ ਵਿਸ਼ਾ ਹੈ ਜਿਹਦੇ ਉੱਤੇ ਅੱਜ ਮੈਂ ਗੱਲ ਕਰਨ ਜਾ ਰਿਹਾ। ਤੇ ਇਹ ਜਿਹੜਾ ਪੈਂਪਲੇਟ ਹੈ ਇਹ ਦਿੱਤਾ ਗਿਆ ਮੈਨੂੰ ਨਸੀਰ ਅਖਤਰ ਉਹਨਾਂ ਦੇ ਵੱਲੋਂ। ਆ ਤੁਸੀਂ ਦੇਖੋ, ਨਸੀਰ ਅਖਤਰ, ਇਹ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ। ਤੁਸੀਂ YouTube ਤੇ ਜਾਂ Google ਤੇ ਸਰਚ ਕਰਕੇ ਦੇਖਿਓ ਨਸੀਰ ਅਖਤਰ ਕੌਣ ਨੇ। ਸਿੱਖ ਧਰਮ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ Muslmaan ਭਾਈਚਾਰੇ ਦੇ ਇਹ ਕਹਿ ਲੋ ਕਿ ਪ੍ਰਚਾਰਕ ਨੇ, ਪਰ ਸਿੱਖ ਧਰਮ ਦਾ ਪ੍ਰਚਾਰ ਵੀ ਕਰਦੇ ਨੇ ਤੇ ਉੱਥੇ ਹੀ ਸਿੱਖਾਂ ਤੇ ਮੁਸਲਮਾਨਾਂ ਦੇ ਵਿੱਚ ਚੰਗੇ ਸੰਬੰਧ ਬਣਾਉਣ ਦੇ ਯਤਨ ਕਰਦੇ ਰਹਿੰਦੇ ਨੇ। ਸੋ ਬਹੁਤੀ ਲੰਬੀ ਵੀਡੀਓ ਨਾ ਕਰਾਂ, ਆਪਾਂ ਗੱਲ ਕਰਦੇ ਹਾਂ। ਦੇਖੋ, ਇਹਨਾਂ ਨੇ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਲਿਖੀਆਂ ਨੇ ਉਹ ਸਾਡੇ ਹੀ ਗ੍ਰੰਥਾਂ ਦੇ ਵਿੱਚੋਂ ਲਿੱਤੀਆਂ ਹੋਈਆਂ ਗੱਲਾਂ ਨੇ, ਇਤਿਹਾਸ ਦੇ ਵਿੱਚੋਂ ਲਿੱਤੀਆਂ ਹੋਈਆਂ ਗੱਲਾਂ ਨੇ। ਨਾਲ ਨਾਲ ਉਹਨਾਂ ਨੇ ਪੰਨਾ ਵੀ ਲਿਖਿਆ ਹੋਇਆ, ਕਿਹੜੇ ਸੰਨ ਦੇ ਵਿੱਚ ਇਹ ਘਟਨਾ ਵਾਪਰੀ ਉਹ ਵੀ ਲਿਖਿਆ ਹੋਇਆ। ਸੋ Guru ਨਾਨਕ ਦੇਵ ਜੀ ਤੋਂ ਸ਼ੁਰੂਆਤ ਕਰ ਲਵਾਂਗੇ। ਰਾਏ ਬੁਲਾਰ ਨੂੰ ਆਪਾਂ ਕੌਣ ਨਹੀਂ ਜਾਣਦਾ। ਰਾਏ ਬੁਲਾਰ ਮੁਹੰਮਦ ਭੱਟੀ, ਜਿਹਨੇ ਸ੍ਰੀ Guru ਨਾਨਕ ਦੇਵ ਜੀ ਨੂੰ ਸਾਢੇ ਸੱਤ ਸੌ ਮਰੱਬੇ ਜ਼ਮੀਨ ਭੇਟ ਕੀਤੀ ਸੀ। ਸਾਢੇ ਸੱਤ ਸੌ ਮਰੱਬੇ, ਕਿੱਡੀ ਵੱਡੀ ਜ਼ਮੀਨ ਉਹ Guru ਨਾਨਕ ਦੇਵ ਜੀ ਦੇ ਨਾਮ ਤੇ ਲਗਾਈ। ਤੇ ਅੱਜ ਵੀ, ਅੱਜ ਦੀ ਡੇਟ ਦੇ ਵਿੱਚ ਦੋ ਹਜ਼ਾਰ ਪੱਚੀ ਚੱਲ ਰਿਹਾ ਦੋਸਤੋ, ਅੱਜ ਦੀ ਡੇਟ ਦੇ ਵਿੱਚ ਵੀ ਪਾਕਿਸਤਾਨ ਦੇ ਵਿੱਚ ਇਹ ਜ਼ਮੀਨ ਜਿਹੜੀ ਹੈ Guru ਨਾਨਕ ਦੇਵ ਜੀ ਦੇ ਨਾਮ ਦੇ ਉੱਤੇ ਹੀ ਬੋਲਦੀ ਹੈ। ਤੇ ਉੱਥੇ ਜਿਹੜੀਆਂ ਦੁਕਾਨਾਂ ਬਣੀਆਂ ਨੇ ਉਹ ਅੱਜ ਵੀ ਨਨਕਾਣਾ ਸਾਹਿਬ ਜਿਹੜਾ Gurdwara ਸਾਹਿਬ ਹੈ ਉਸ ਨੂੰ ਟੈਕਸ ਦਿੰਦੇ ਨੇ, ਕਿਰਾਇਆ ਦਿੰਦੇ ਨੇ। ਦੇਖੋ ਕਿੱਡੀ ਵੱਡੀ ਗੱਲ ਹੈ, ਗੈਰ ਸਿੱਖ ਆਦਮੀ ਦੇ ਵੱਲੋਂ ਦਿੱਤੀ ਹੋਈ ਜ਼ਮੀਨ ਜਿਹੜੀ ਹੈ ਉਹ ਅੱਜ ਵੀ ਸਿੱਖਾਂ ਦੇ ਨਾਂ ਦੇ ਉੱਤੇ ਬੋਲ ਰਹੀ ਹੈ ਤੇ ਪਾਕਿਸਤਾਨ ਦੇ ਵਿੱਚ ਹੈ। ਕਿੱਡੀ ਵੱਡੀ ਗੱਲ ਹੈ ਤੇ ਅਸੀਂ ਕਿਵੇਂ ਮਾੜਾ ਕਹਿ ਸਕਦੇ ਹਾਂ।
ਤੇ ਅੱਗੇ ਗੱਲ ਕਰਦੇ ਹਾਂ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮੁਸਲਮਾਨ ਦੀ ਉਪਮਾ ਮੁਸਲਮਾਨ ਮੋਮ ਦਿਲ ਹੋਵੇ ਆਖ ਕੇ ਕੀਤੀ ਹੈ। ਇਹ ਹੈਗਾ ਜੀ ਮਾਰੂ ਮਹੱਲਾ ਪੰਜਵਾਂ ਤੇ ਪੰਨਾ ਇੱਕ ਹਜ਼ਾਰ ਤਿਰਾਸੀ ਦੇ ਉੱਤੇ ਗੁਰੂ ਅਰਜਨ ਦੇਵ ਜੀ ਦੀ ਲਿਖੀ ਹੋਈ ਇਹ ਗੁਰਬਾਣੀ ਹੈ, ਜਿਸ 'ਚ ਲਿਖਿਆ ਹੈ ਕਿ ਮੁਸਲਮਾਨ ਮੋਮ ਦਿਲ ਹੋਵੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਕੋਲ ਸਦਾ ਇੱਕ ਬਾਜ ਰੱਖਦੇ ਸੀ। ਅਸੀਂ ਸਭ ਜਾਣੂ ਹਾਂ ਇਸ ਗੱਲ ਤੋਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਇੱਕ ਬਾਜ ਸੀ। ਉਹ ਬਾਜ ਵੀ ਇੱਕ ਮੁਸਲਮਾਨ ਦੇ ਵੱਲੋਂ ਦਿੱਤਾ ਹੋਇਆ ਬਾਜ ਸੀ। ਇਸ ਦਾ ਵੀ ਆਪਾਂ ਨੂੰ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ। ਜਿਨ੍ਹਾਂ ਨੂੰ ਪਤਾ ਸੀ ਉਹ ਕਮੈਂਟ ਬਾਕਸ 'ਚ ਲਿਖਿਓ ਸੀ, ਜਿਨ੍ਹਾਂ ਨੂੰ ਨਹੀਂ ਪਤਾ ਸੀ ਉਹ ਵੀ ਜ਼ਰੂਰ ਲਿਖਿਓ ਵੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ। ਉਹ ਬਾਜ ਜਿਹੜਾ ਆ Guru ਸਾਹਿਬ ਨੂੰ ਨਵਾਬ ਕਰੀਮ ਬਖਸ਼ ਤੇ ਰਹੀਮ ਬਖਸ਼ ਨੇ ਭੇਟ ਕੀਤਾ ਸੀ। ਇਹ ਗੱਲ ਲਿਖੀ ਹੋਈ ਆ ਜੀ ਸਾਡੇ ਹੀ ਇਤਿਹਾਸਿਕ ਸੰਗ੍ਰਹਿਾਂ ਦੇ ਵਿੱਚ, Guru ਧੰਮ ਸੰਗ੍ਰਹਿ ਪੰਨਾ ਨੰਬਰ ਦੋ ਸੌ ਸੱਤ ਦੇ ਉੱਤੇ। ਹੁਣ ਅੱਗੇ ਆ ਜਾਓ, ਗੁਰੂ ਗੋਬਿੰਦ ਸਿੰਘ ਜੀ ਨੇ ਗਨੀ ਖਾਂ ਤੇ ਨਬੀ ਖਾਂ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਇੱਕ ਹੁਕਮਨਾਮਾ ਦਿੱਤਾ ਸੀ। ਗਨੀ ਖਾਂ, ਨਬੀ ਖਾਂ, ਉਮੀਦ ਕਰਦਾ ਤੁਹਾਨੂੰ ਸਭ ਨੂੰ ਪਤਾ ਹੋਊਗਾ, ਜਿਨ੍ਹਾਂ ਨੇ ਉੱਚ ਦਾ ਪੀਰ ਬਣਾ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਮੋਢਿਆਂ ਤੇ ਬਿਠਾ ਕੇ ਕੱਢਿਆ ਸੀ, ਉਹ ਨਬੀ ਖਾਂ, ਗਨੀ ਖਾਂ। ਉਹਨਾਂ ਨੂੰ ਇੱਕ ਹੁਕਮਨਾਮਾ ਦਿੱਤਾ ਸੀ ਜਿਹਦੇ ਵਿੱਚ ਲਿਖਿਆ ਸੀ ਕਿ ਗਨੀ ਖਾਂ, ਨਬੀ ਖਾਂ ਸਾਨੂੰ ਪੁੱਤਰਾਂ ਤੋਂ ਵੀ ਵੱਧ ਪਿਆਰੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੈ। ਉਹਨਾਂ ਨੇ ਕਿਹਾ ਕਿ ਸਾਡਾ ਸਿੱਖ ਖਾਲੀ ਹੱਥ ਇਹਨਾਂ ਨੂੰ ਨਾ ਮਿਲਣ ਜਾਵੇ। ਇਹ ਹੁਕਮ ਲਾਇਆ ਸੀ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਇਹ ਲਿਖਿਆ ਹੋਇਆ ਜੀ ਪ੍ਰੋਫੈਸਰ ਕਰਤਾਰ ਸਿੰਘ ਨੇ ਸਿੱਖ ਇਤਿਹਾਸ ਕਿਤਾਬ ਪੰਨਾ ਚਾਰ ਸੌ ਛੱਬੀ, ਮਾਲਵਾ ਇਤਿਹਾਸ ਦਾ ਭਾਗ ਪਹਿਲਾ, ਪੰਨਾ ਨੰਬਰ ਇੱਕ ਸੌ ਦਸ ਦੇ ਉੱਤੇ ਵੀ ਲਿਖਿਆ ਹੋਇਆ। ਅੱਗੇ ਆ ਜਾਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਤਲਵਾਰ ਜਿਹੜੀ ਹੈ ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਪ੍ਰੇਮ ਸੰਦੇਸ਼ ਵਜੋਂ ਭੇਜੀ ਸੀ, ਜੋ ਅੱਜ ਤੱਕ ਵੀ ਨਵਾਬ ਸਾਹਿਬ ਦੇ ਘਰਾਣੇ ਦੇ ਵਿੱਚ ਚੱਲੀ ਆ ਰਹੀ ਹੈ। ਮਲੇਰਕੋਟਲਾ ਕੌਣ ਹੈ? ਨਵਾਬ ਸ਼ੇਰ ਮੁਹੰਮਦ ਖਾਨ, ਜਿਹਨੇ ਹਾਂ ਦਾ ਨਾਰਾ ਮਾਰਿਆ ਸੀ ਛੋਟੇ ਸਾਹਿਬਜ਼ਾਦਿਆਂ ਦੇ ਪੱਖ ਦੇ ਵਿੱਚ ਕਚਹਿਰੀ 'ਚ, ਸੂਬੇ ਦੀ ਕਚਹਿਰੀ 'ਚ ਹਾਂ ਦਾ ਨਾਰਾ ਮਾਰਿਆ ਸੀ, ਤੇ ਉਹਨੂੰ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸ਼੍ਰੀ ਸਾਹਿਬ ਭੇਜੀ ਸੀ। ਉਹ ਵੀ ਇੱਕ ਮੁਸਲਮਾਨ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨੂੰ ਇੱਕ ਪ੍ਰੇਮ ਸੰਦੇਸ਼ ਦੇ ਵਜੋਂ ਉਹ ਜਿਹੜੀ ਤਲਵਾਰ ਹੈ ਉਹ ਭੇਜੀ ਸੀ। ਅੱਗੇ ਆ ਜਾਓ, ਮਲੇਰਕੋਟਲਾ ਸਥਿਤ Gurdwara ਹਾਂ ਦਾ ਨਾਰਾ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਨ ਵਾਲੇ ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ ਦੀ ਯਾਦ ਦੇ ਵਿੱਚ ਉਸਾਰਿਆ ਹੋਇਆ, ਯਾਨੀ ਕਿ ਇੱਕ ਮੁਸਲਮਾਨ ਦੀ ਯਾਦ ਵਿੱਚ ਗੁਰੂ Gurdwara ਸਾਹਿਬ ਬਣਿਆ ਹੋਇਆ ਮਲੇਰਕੋਟਲਾ ਦੇ ਵਿੱਚ। ਇਹ ਵੀ ਇੱਕ ਬਹੁਤ ਵੱਡੀ ਉਦਾਹਰਣ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਦਾ ਮੁਸਲਮਾਨਾਂ ਦੇ ਨਾਲ ਸੰਬੰਧ ਕਿਹੋ ਜਿਹਾ ਰਿਹਾ। ਸੋ ਇਹ ਬਹੁਤ ਵੱਡਾ ਪੈਂਪਲੇਟ ਆ, ਮੈਂ ਇਹਦੇ ਵਿੱਚੋਂ ਮੇਨ ਮੇਨ ਗੱਲਾਂ ਤੁਹਾਨੂੰ ਦੱਸ ਰਿਹਾ।
ਤੇ ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ। ਇਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ ਲਿਖਿਆ ਹੈ ਕਿ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਸੋਨੇ ਦੀ ਜੜਤ ਕਰਨ ਦਾ ਕੰਮ ਜਿਹੜਾ ਹੈ ਉਹ ਇੱਕ ਮੁਸਲਮਾਨ ਇੰਜੀਨੀਅਰ ਦੇ ਵੱਲੋਂ ਕੀਤਾ ਗਿਆ ਸੀ। ਇੱਥੇ ਵੀ ਮੁਸਲਮਾਨ ਵੀਰ ਦੇ ਵੱਲੋਂ ਹੀ ਜਿਹੜੀ ਹੈ ਇਹ ਸੇਵਾ ਕੀਤੀ ਗਈ। ਮੁਸਲਮਾਨ ਇੰਜੀਨੀਅਰ ਸੀ ਜਿਹਦਾ ਨਾਮ ਸੀ ਮੁਹੰਮਦ ਯਾਰ ਖਾਨ, ਉਹਦੀ ਨਿਗਰਾਨੀ ਹੇਠ ਸੋਨੇ ਦੀ ਪਰਤ ਜਿਹੜੀ ਹੈ ਦਰਬਾਰ ਸਾਹਿਬ ਤੇ ਹਰਿਮੰਦਰ ਸਾਹਿਬ ਦੇ ਉੱਤੇ ਜੜੀ ਗਈ। ਉੱਨੀ ਸੌ ਤੇਈ ਦੇ ਵਿੱਚ ਜਦੋਂ ਸਰੋਵਰ ਦੀ ਕਾਰ ਸੇਵਾ ਕੀਤੀ ਗਈ ਸੀ ਤਾਂ ਮਲੇਰਕੋਟਲੇ ਦੇ ਨਵਾਬ ਦੀ ਜਥੇਦਾਰੀ ਹੇਠ ਦੋ ਸੌ ਮੁਸਲਮਾਨ ਪਵਿੱਤਰ ਗਾਰੇ ਦੀਆਂ ਟੋਕਰੀਆਂ ਢੋਣ ਦਾ ਜਿਹੜੀ ਹੈ ਉਹ ਸੇਵਾ ਕਰਦੇ ਨਜ਼ਰ ਆਏ ਅੰਮ੍ਰਿਤਸਰ ਦੇ ਵਿੱਚ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਕਰੀਏ ਤਾਂ ਮੁਸਲਮਾਨ ਦੌਲਤਾਂ ਦਾਈ, ਉਹ ਵੀ ਇੱਕ ਮੁਸਲਮਾਨ ਸੀ ਜਿਹਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕੀਤੇ ਸੀ, ਉਹਨੂੰ ਆਪਣੇ ਕਲੇਜੇ ਦੇ ਨਾਲ ਲਗਾਇਆ ਸੀ ਗੁਰੂ ਸਾਹਿਬ ਨੂੰ। ਬਿਸਮਿੱਲਾ ਪੜ੍ਹ ਕੇ ਉਹਨੇ ਸ਼ਹਿਦ ਚਟਾ ਕੇ ਗੁੜ੍ਹਤੀ ਵੀ ਦਿੱਤੀ ਸੀ। ਇਹ ਵੀ ਇਹਦੇ ਵਿੱਚ ਲਿਖਿਆ, ਨਾਨਕ ਪ੍ਰਕਾਸ਼ ਪ੍ਰਤਿਕਾ ਦੇ ਵਿੱਚ ਲਿਖਿਆ ਹੋਇਆ ਹੈ ਤੇ ਮਾਰਚ ਉੱਨੀ ਸੌ ਉਣਹੱਤਰ ਦੇ ਵਿੱਚ ਇਹ ਲਿਖਿਆ ਗਿਆ ਸੀ। ਅੱਗੇ ਆ ਜਾਓ, ਗਿਆਨੀ ਈਸ਼ਰ ਸਿੰਘ ਜੀ ਲਿਖਦੇ ਨੇ ਕਿ ਰਾਏ ਬੁਲਾਰ ਮੁਹੰਮਦ ਭੱਟੀ ਨੇ ਨਾਨਕ ਪਿਆਰ ਅੰਦਰ ਰਾਏ ਭੋਏ ਦੀ ਤਲਵੰਡੀ ਦਾ ਨਾਮ ਬਦਲ ਕੇ ਨਨਕਾਣਾ ਸਾਹਿਬ ਰੱਖਤਾ ਸੀ। ਅੱਜ ਵੀ ਨਨਕਾਣਾ ਸਾਹਿਬ ਦੇ ਨਾਂ ਦੇ ਉੱਤੇ ਹੀ ਉਹਨੂੰ ਜਾਣਿਆ ਜਾਂਦਾ ਹੈ। ਨਨਕਾਣਾ ਸਾਹਿਬ ਹੀ ਅੱਜ ਵੀ ਸਾਨੂੰ ਸਭ ਨੂੰ ਜਿਹੜਾ ਪੜ੍ਹਾਇਆ ਜਾਂਦਾ, ਸਾਨੂੰ ਸਭ ਨੂੰ ਪਤਾ ਕਿ ਗੁਰੂ ਸਾਹਿਬ ਦਾ ਜਿਹੜਾ ਪ੍ਰਕਾਸ਼ ਹੈ ਉਹ ਨਨਕਾਣੇ ਦੀ ਧਰਤੀ ਤੇ ਹੋਇਆ ਸੀ। ਸੋ ਅੱਜ ਵੀ ਦੇਖ ਲਓ ਵੀ ਕਿਸੇ ਦਾ ਨਾਮ ਜਿਹੜਾ ਉਹ ਬਦਲਿਆ ਨਹੀਂ ਗਿਆ। ਇਸੇ ਤਰ੍ਹਾਂ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਜੇ ਆਪਾਂ ਗੱਲ ਕਰੀਏ ਤਾਂ ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਹਮਾਯੂੰ ਬਾਦਸ਼ਾਹ ਨੂੰ ਕਹਿੰਦੇ ਸੀ ਕਿ ਬਾਰਾਂ ਤੇਰਾਂ ਬਰਸਾਂ ਬਾਅਦ ਫਿਰ ਤੂੰ ਦਿੱਲੀ ਦਾ ਬਾਦਸ਼ਾਹ ਬਣੇਗਾ, ਸੱਤ ਪੀੜ੍ਹੀਆਂ ਤੱਕ ਰਾਜ ਕਰੇਗਾ, ਤੇ ਹੋਇਆ ਵੀ ਇਦਾਂ ਹੀ ਸੀ। Guru ਅਮਰਦਾਸ ਜੀ ਦਾ ਸੰਬੰਧ ਸੀ Gurdwara ਸੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਇੱਕ ਇਤਿਹਾਸਕ ਯਾਦਗਾਰ ਹੈ। ਇਸ ਦੇ ਨਾਲ ਇੱਕ ਮੁਸਲਮਾਨ ਰਾਜਪੂਤ ਚੌਧਰੀ ਮੁਹੰਮਦ ਖਾਨ ਨੇ ਚੁਰਾਸੀ ਏਕੜ ਨਹਿਰੀ ਜ਼ਮੀਨ ਉਹ ਗੁਰੂ ਸਾਹਿਬ ਦੇ ਨਾਲ ਲਾਈ ਸੀ। ਗੁਰੂ ਰਾਮਦਾਸ ਜੀ ਦਾ ਕੀ ਸੰਬੰਧ ਰਿਹਾ? ਪੰਦਰਾਂ ਸੌ ਚੁਹੱਤਰ ਦੇ ਵਿੱਚ ਸਰੋਵਰ ਦੇ ਨੇੜੇ ਨਿਵਾਸ ਕੀਤਾ। ਪੰਦਰਾਂ ਸੌ ਸਤੱਤਰ ਨੂੰ ਸਰੋਵਰ ਦੀ ਥਾਂ ਤੇ ਪੰਜ ਸੌ ਵਿੱਘੇ ਜ਼ਮੀਨ ਜਿਹੜੀ ਹੈ ਉਹ ਅਕਬਰ ਤੋਂ ਪ੍ਰਾਪਤ ਹੋਈ ਸੀ, ਅਕਬਰ ਤੋਂ, ਕਿੱਡੀ ਵੱਡੀ ਗੱਲ ਹੈ। ਅੱਗੇ ਆ ਜਾਓ, ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਜਹਾਂਗੀਰ ਬਾਦਸ਼ਾਹ ਨੇ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਸੱਤ ਤੋਪਾਂ ਤੇ ਇੱਕ ਹਜ਼ਾਰ ਸਵਾਰ ਪਿਆਦੇ ਦੇ ਕੇ ਪੰਜਾਬ ਦੇ ਹਾਕਮਾਂ ਦਾ ਨਿਗਹਿਬਾਨ ਨਿਯਤ ਕੀਤਾ ਸੀ ਜਹਾਂਗੀਰ ਬਾਦਸ਼ਾਹ ਨੇ। ਇਹ ਸੌਗਾਤ ਗੁਰੂ ਹਰਗੋਬਿੰਦ ਜੀ ਨੂੰ ਦਿੱਤੀ ਸੀ। ਗੁਰੂ ਹਰਰਾਏ ਜੀ ਦਾ ਕੀ ਸੰਬੰਧ ਰਿਹਾ? ਦਾਰਾ ਸ਼ਿਕੋਹ, ਜਿਹੜਾ ਕਿ ਔਰੰਗਜ਼ੇਬ ਦਾ ਭਰਾ ਸੀ, ਉਹਨੇ ਦੋ ਘੋੜੇ ਕੀਮਤੀ ਸੋਨੇ ਚਾਂਦੀ ਦੀਆਂ ਕਾਠੀਆਂ ਵਾਲੇ, ਮੋਤੀਆਂ ਵਾਲੇ ਤੇ ਕੁਝ ਨਗਦੀ ਵੀ ਗੁਰੂ ਹਰਰਾਏ ਜੀ ਨੂੰ ਸੇਵਾ ਦੇ ਵਿੱਚ ਭੇਟ ਕੀਤੀ ਸੀ। ਦੋ ਘੋੜੇ, ਕੀਮਤੀ ਘੋੜੇ ਜਿਨ੍ਹਾਂ ਦੇ ਉੱਤੇ ਸੋਨੇ ਚਾਂਦੀ ਦੀਆਂ ਕਾਠੀਆਂ ਸੀ ਤੇ ਕੁਝ ਨਗਦੀ ਵੀ।
ਉਹ ਭੇਟ ਕੀਤੀ ਸੀ Guru ਹਰ ਰਾਏ ਜੀ ਨੂੰ। Guru ਹਰਕ੍ਰਿਸ਼ਨ ਜੀ ਦੀ ਗੱਲ ਕਰੀਏ ਤਾਂ ਭਾਈ ਮੋਤਾ ਸਿੰਘ ਜੀ ਅਨੁਸਾਰ ਸ੍ਰੀ Guru ਹਰਕ੍ਰਿਸ਼ਨ ਜੀ ਨੇ ਇੱਕ ਮੁਸਲਮਾਨ ਬਾਦਸ਼ਾਹ ਨੂੰ ਇਹ ਅਸੀਸ ਦਿੱਤੀ ਸੀ ਕਿ ਰਾਜੀ ਰਾਖੇ ਖੁਦਾਏ ਤੁਮ ਕਹਿਓ Guru ਤਰਕੇਸਾ, ਤੇ ਅਰਥਾਤ ਮੁਸਲਮਾਨ ਪਾਤਸ਼ਾਹ ਰੱਬ ਤੈਨੂੰ ਰਾਜੀ ਰੱਖੇ। ਸ਼੍ਰੀ Guru ਤੇਗ ਬਹਾਦਰ ਜੀ ਦੀ ਗੱਲ ਕਰੀਏ ਤਾਂ ਪਟਨਾ ਦੇ ਇੱਕ ਬਾਗ ਨੂੰ Guru ਕਾ ਬਾਗ ਕਹਿੰਦੇ ਆ, ਤੇ ਇਹ ਬਾਗ ਪਟਨੇ ਦੇ ਕਾਜ਼ੀਆਂ ਦੀ ਮਲਕੀਅਤ ਸੀ। ਜਦ ਸ਼੍ਰੀ Guru ਤੇਗ ਬਹਾਦਰ ਜੀ ਪਟਨੇ ਆਏ ਤਾਂ ਕਾਜ਼ੀ ਨੇ ਬਾਗ ਆਪ ਜੀ ਨੂੰ ਭੇਟ ਕਰ ਦਿੱਤਾ। ਇੱਕ ਕਾਜ਼ੀ ਨੇ ਇੱਕ ਬਾਗ ਭੇਟ ਕਰ ਦਿੱਤਾ Guru ਤੇਗ ਬਹਾਦਰ ਜੀ ਨੂੰ। Guru ਗੋਬਿੰਦ ਸਿੰਘ ਜੀ ਦਾ ਤਾਂ ਬੜਾ ਜ਼ਿਆਦਾ Muslmaan ਭਾਈਚਾਰੇ ਦੇ ਨਾਲ ਸੰਬੰਧ ਰਹੇ, ਮਿੱਤਰਤਾ ਰਹੀ ਹੈ, ਦੁਸ਼ਮਣੀ ਵੀ ਰਹੀ ਹੈ। ਗੱਲ ਕਰਦੇ ਮਿੱਤਰਤਾ ਦੀ ਤਾਂ ਸ੍ਰੀ Guru ਗੋਬਿੰਦ ਸਿੰਘ ਜੀ ਨੇ ਸੈਯਦ ਪੀਰ ਮੁਹੰਮਦ ਨੇ Guru ਜੀ ਨੂੰ ਅਰਬੀ, ਫਾਰਸੀ ਤੇ ਉਰਦੂ ਜ਼ਬਾਨਾਂ ਯਾਨੀ ਕਿ ਭਾਸ਼ਾਵਾਂ ਪੜ੍ਹਾਈਆਂ। ਅੱਛਾ, ਇੱਕ ਮੁਸਲਮਾਨ ਭਾਈ ਨੇ ਜਿਸ ਦਾ ਨਾਮ ਸੀ ਪੀਰ ਮੁਹੰਮਦ, ਉਹਨੇ Guru ਸਾਹਿਬ ਨੂੰ ਅਰਬੀ, ਫਾਰਸੀ ਤੇ ਉਰਦੂ ਜ਼ਬਾਨਾਂ ਦੀ ਸਿੱਖਿਆ ਦਿੱਤੀ ਹੋਈ ਹੈ। Guru ਸਾਹਿਬ ਹਮੇਸ਼ਾ ਸੈਯਦ ਪੀਰ ਮੁਹੰਮਦ ਦੀ ਹੱਦ ਤੋਂ ਜ਼ਿਆਦਾ ਇੱਜ਼ਤ ਕਰਦੇ ਰਹੇ ਨੇ, ਹਮੇਸ਼ਾ ਉਹਨਾਂ ਨੂੰ ਉਸਤਾਦ ਸਮਝਿਆ ਹੈ Guru ਸਾਹਿਬ ਨੇ। ਕੋਟਲਾ ਨਿਹੰਗ ਖਾਂ ਜੋ ਕਿ ਇੱਕ ਮੁਸਲਮਾਨ ਪਠਾਨ ਸੀ, ਨਿਹੰਗ ਖਾਂ ਨੇ ਆਪਣੀ ਜਾਨ ਤੇ ਇੱਜ਼ਤ ਦੀ ਬਾਜੀ ਲਗਾ ਕੇ ਫੱਟੜ ਹੋਏ ਬਚਿੱਤਰ ਸਿੰਘ ਨੂੰ ਆਪਣੀ ਕੁਆਰੀ ਧੀ ਦੇ ਕਮਰੇ ਦੇ ਵਿੱਚ ਲੁਕਾ ਕੇ ਫੌਜ ਨੂੰ ਇਹ ਆਖ ਕੇ ਕਹਿ ਰੋਕਤਾ ਸੀ ਕਿ ਇਹਦੇ ਵਿੱਚ ਮੇਰਾ ਧੀ ਤੇ ਜਵਾਈ ਸੁੱਤੇ ਹੋਏ ਨੇ। ਗ੍ਰਿਫਤਾਰ ਹੋਣੋਂ ਬਚਾ ਲਿਆ ਸੀ ਭਾਈ ਬਚਿੱਤਰ ਸਿੰਘ ਨੂੰ। ਜਦੋਂ ਚਮਕੌਰ ਦੀ ਗੜ੍ਹੀ 'ਚ ਜੰਗ ਲੱਗੀ ਸੀ, ਉਹ ਤੋਂ ਬਾਅਦ ਕੋਟਲਾ ਨਿਹੰਗ ਖਾਂ Guru ਸਾਹਿਬ ਰਾਤ ਰੁਕੇ ਸੀ, ਬਚਿੱਤਰ ਸਿੰਘ ਨੂੰ ਜ਼ਖਮੀ ਹਾਲਤ 'ਚ ਉੱਥੇ ਲਿਆਂਦਾ ਗਿਆ ਸੀ ਤੇ ਉੱਥੇ ਫੌਜ ਆਂਦੀ ਹੈ ਤਾਂ ਫਿਰ ਇਹ ਸਾਰੀ ਘਟਨਾ ਉੱਥੇ ਵਾਪਰੀ ਹੈ। ਇੱਕ ਮੁਸਲਮਾਨ ਜਿਹੜਾ ਉਹ ਆਪਣੇ ਧੀ ਦਾ ਘਰ ਵਾਲਾ ਮੰਨ ਲੈਂਦਾ ਇੱਕ Sikh ਨੂੰ, ਬਚਿੱਤਰ ਸਿੰਘ ਨੂੰ, ਜ਼ਖਮੀ ਹਾਲਤ ਦੇ ਵਿੱਚ, ਤੇ ਅੰਤਲੇ ਸਾਹ ਤੱਕ ਉਹਦੀ ਸੇਵਾ ਵੀ ਕਰਦਾ। ਦੇਖੋ ਕਿੱਡੀ ਵੱਡੀ ਦੇਣ ਹੈ। ਸੋ ਦੋਸਤੋ, ਹੋਰ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਇਹਦੇ ਵਿੱਚ ਲਿਖੀਆਂ ਹੋਈਆਂ ਨੇ, ਜਿੱਥੋਂ ਪਤਾ ਲੱਗਦਾ ਕਿ ਸਾਡੇ ਮੁਸਲਮਾਨ ਭਾਈਚਾਰੇ ਦੇ ਨਾਲ ਕਿਹੋ ਜਿਹੇ ਸੰਬੰਧ ਰਹੇ ਨੇ। ਸੋ ਮੇਰੀ ਅਪੀਲ ਹੈ ਕਿ ਅਸੀਂ ਕਿਸੇ ਵੀ ਧਰਮ ਨੂੰ ਨਿੰਦਣਾ ਬੰਦ ਕਰੀਏ, ਕਿਸੇ ਵੀ ਧਰਮ ਦੇ ਲੋਕਾਂ ਨੂੰ ਮਾੜਾ ਕਹਿਣਾ ਬੰਦ ਕਰੀਏ। ਹਾਲਾਂਕਿ ਬਹੁਤ ਘੱਟ ਇਹ ਚੀਜ਼ਾਂ ਹੁਣ ਦੇਖਣ ਨੂੰ ਮਿਲਦੀਆਂ ਨੇ, ਲੋਕ ਸੂਝਵਾਨ ਹੋਏ ਨੇ, ਅੱਗੇ ਨਾਲੋਂ ਫਰਕ ਹੈ, ਪਰ ਕਿਤੇ ਨਾ ਕਿਤੇ ਅੱਜ ਵੀ ਲੋਕ ਵਿਤਕਰਾ ਕਰ ਜਾਂਦੇ ਨੇ। ਮੁਸਲਮਾਨ ਭਾਈਚਾਰਾ ਵੀ ਸਿੱਖਾਂ ਦੇ ਨਾਲ ਵਿਤਕਰਾ ਕਰ ਜਾਂਦਾ ਹੈ। ਲੜਾਈਆਂ ਇਹਨਾਂ ਗੱਲਾਂ ਤੋਂ ਹੀ ਲੱਗਦੀਆਂ ਜ਼ਿਆਦਾਤਰ। ਅੱਜ ਦੇ ਸਮੇਂ ਦੇ ਵਿੱਚ ਜੇ ਰਾਜਨੀਤੀ ਹੁੰਦੀ ਹੈ ਤਾਂ ਧਰਮ ਦੀ ਰਾਜਨੀਤੀ ਦੇਖਣ ਨੂੰ ਮਿਲਦੀ ਹੈ, ਲੋਕ ਧਰਮ ਦੇ ਨਾਂ ਦੇ ਉੱਤੇ ਲੜਾਏ ਜਾਂਦੇ ਨੇ। ਪਰ ਸਾਨੂੰ ਸਮਝਣਾ ਹੋਊਗਾ ਕਿ ਅਸੀਂ ਕੀ ਆ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦੇ ਸਿਧਾਂਤ ਦੇ ਉੱਤੇ ਚੱਲਣਾ ਸਾਨੂੰ Guru ਸਾਹਿਬ ਨੇ ਸਿਖਾਇਆ।
ਸੋ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜਰੂਰ ਲਿਖਿਓ। ਜੇ ਤੁਸੀਂ ਇਸ ਬਾਬਤ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ YouTube ਤੇ ਜਾ ਕੇ ਨਾਸਿਰ ਅਖਤਰ ਸਰਚ ਕਰੋ, ਤੁਹਾਨੂੰ ਇਹਦੇ ਬਾਬਤ ਪੂਰੀ ਜਾਣਕਾਰੀ ਜਿਹੜੀ ਹੈ ਮਿਲ ਜਾਵੇਗੀ। ਤਾਂ ਤੁਹਾਨੂੰ ਇਹ ਮੈਂ ਨੰਬਰ ਵੀ ਸਾਂਝਾ ਕਰ ਦਿੰਨਾ। ਇਹਦੇ ਵਿੱਚ ਤੁਸੀਂ ਨੰਬਰ ਜਿਹੜੇ ਪੜ੍ਹ ਰਹੇ ਹੋ, ਉਹ ਤੁਸੀਂ ਉਸ ਦੇ ਉੱਤੇ ਕਾਲ ਕਰਕੇ ਹੋਰ ਵੀ ਜਾਣਕਾਰੀ ਲੈ ਸਕਦੇ ਹੋ, ਨਸੀਰ ਅਖਤਰ ਹੋਰਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ, ਜਿਨ੍ਹਾਂ ਦੇ ਵੱਲੋਂ ਇਹ ਸਾਰਾ ਲਿਖਿਆ ਗਿਆ ਹੈ। ਸੋ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਇਸ ਤਰੀਕੇ ਦੇ ਹੋਰ ਟੌਪਿਕ ਤੇ ਜਾਣਕਾਰੀ ਹਾਸਲ ਕਰਨ ਦੇ ਲਈ ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।